ਕਿਉਂ ਨਹੀਂ ਬੋਲੇ ਬਾਈ ਤੁਸੀਂ? ਤੁਸੀਂ ਕਿਉਂ ਨਹੀਂ ਬੋਲੇ? ਉਦੋਂ ਕਿਉਂ ਨਹੀਂ ਰੇਲਾਂ ਤੇ ਆਏ? ਉਦੋਂ ਕਹਿੰਦੇ ਸਾਨੂੰ, ਉਦੋਂ ਅਸੀਂ ਵੀ ਤੁਹਾਡੀ ਹਮਾਇਤ ਤੇ ਆਉਂਦੇ, ਕਿਉਂਕਿ ਜ਼ਬਰ ਕੀਤਾ ਸੀ। ਅੰਮ੍ਰਿਤਪਾਲ ਨਾਲ ਸਾਡਾ ਕੋਈ ਵਿਰੋਧ ਨਹੀਂ, ਦੀਪ ਸਿੱਧੂ ਨਾਲ ਸਾਡਾ ਕੋਈ ਵਿਰੋਧ ਨਹੀਂ। ਜਦੋਂ ਕੋਈ ਜ਼ਬਰ ਕਰੂਗਾ, ਚਾਹੇ ਦੁਸ਼ਮਣ ਤੇ ਕਰੇ, ਸਾਡੇ ਨਾਲ ਬੋਲੇ ਨਾ ਬੋਲੇ, ਅਸੀਂ ਉਹਦੇ ਪੱਖ 'ਚ ਖੜਾਂਗੇ। ਇਸ ਕਰਕੇ ਸਾਥੀਓ, ਐਵੇਂ ਕਹਿਣਾ ਕਿਸੇ ਨੂੰ ਠੀਕ ਨਹੀਂ ਹੁੰਦਾ। ਅਸੀਂ ਤਾਂ ਇਹ ਸਾਫ਼ ਕਰਦੇ ਹਾਂ ਤੁਹਾਨੂੰ, ਤੇਰਾਂ ਤਰੀਕ ਦਾ ਜ਼ਬਰ ਜਦੋਂ ਅਸੀਂ ਪੜ੍ਹਿਆ ਰਾਤ ਨੂੰ ਸੋਸ਼ਲ ਮੀਡੀਆ ਤੇ, ਤਾਂ ਚੌਦਾਂ ਦੀ ਸਵੇਰੇ ਅਸੀਂ ਇਹ ਮੀਟਿੰਗ ਸੱਦ ਲਈ, ਯਾਨੀ ਕੱਲ ਕੱਲ ਸਵੇਰੇ ਸਹੀ ਗਿਆਰਾਂ ਵਜੇ ਆਪਾਂ ਨੇ ਫੈਸਲਾ ਕਰ ਲਿਆ ਵੀ ਆਪਾਂ ਨੂੰ ਜਿਹੜਾ ਫੌਰੀ ਕੋਈ ਸਖਤ ਐਕਸ਼ਨ ਹੈ ਉਹ ਦੇ ਦੇਣਾ ਚਾਹੀਦਾ। ਗਿਆਰਾਂ ਵਜੇ ਆਪਣੀ ਜਥੇਬੰਦੀ ਨੇ ਕੱਲੀ ਨੇ ਫੈਸਲਾ ਕਰ ਲਿਆ ਕਿ ਗਿਆਰਾਂ ਵਜੇ ਰੇਲਾਂ ਰੋਕਾਂਗੇ। ਉਸ ਤੋਂ ਬਾਅਦ ਪਤਾ ਲੱਗਿਆ ਕਿ ਬੱਤੀ ਜਥੇਬੰਦੀਆਂ ਜਲੰਧਰ ਦੇ ਵਿੱਚ ਮੀਟਿੰਗ ਕਰ ਰਹੀਆਂ ਨੇ, ਉਹ ਜਥੇਬੰਦੀਆਂ ਨਾਲ ਮਿਲਿਆ ਜਾਵੇ, ਆਪਦਾ ਪ੍ਰੋਗਰਾਮ ਦੱਸਿਆ ਜਾਵੇ। ਉਦੋਂ ਪਹਿਲਾਂ ਮਨਜੀਤ ਧਨੇਰ ਨਾਲ ਗੱਲ ਹੋਈ, ਉਹਨੇ ਹੰਗਾਰਾ ਦਿੱਤਾ ਵੀ ਰੇਲਾਂ ਰੋਕਣ ਦਾ ਪ੍ਰੋਗਰਾਮ ਨਾਲ ਲਗਭਗ ਸਾਡੀ ਸਹਿਮਤੀ ਹੈ, ਪਰ ਤੁਸੀਂ ਪ੍ਰੈਸ ਨੋਟ ਨਾ ਅਜੇ ਭੇਜਿਓ, ਮੈਂ ਬਾਰਾਂ ਇੱਕ ਵਜੇ ਤੱਕ ਆਪਣੀ ਸੂਬਾ ਕਮੇਟੀ ਨਾਲ ਰਾਇ ਕਰ ਲਾਂ, ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਇਹ ਉਹਨਾਂ ਨਾਲ ਸਾਂਝਾ ਹੋ ਗਿਆ। ਡੇਢ ਵਜੇ ਜਲੰਧਰ ਅਸੀਂ ਉਹਨਾਂ ਦੀ ਮੀਟਿੰਗ ਦੇ ਵਿੱਚ ਗਏ ਆ, ਸਾਥੀਆਂ ਦੀ ਮੀਟਿੰਗ ਦੇ ਵਿੱਚ ਉਹ ਇਸ ਗੱਲ ਤੇ ਵਿਚਾਰ ਕਰ ਰਹੇ ਸੀ ਕਿ ਇਹ ਜੋ ਹੋਇਆ ਦੋਨਾਂ ਬਾਰਡਰਾਂ ਤੇ, ਇਹਦੇ ਬਾਰੇ ਕੀ ਕੀਤਾ ਜਾਵੇ। ਤਾਂ ਸਮਾਂ ਮਿਲ ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਅਪੀਲ ਕੀਤੀ ਕਿ ਭਰਾਓ, ਸਾਡੇ ਵਖਰੇਵੇਂ ਛੋਟੇ ਨੇ, ਸਾਡੀਆਂ ਸਾਂਝਾਂ ਵੱਡੀਆਂ ਨੇ। ਜੇ Punjab ਦੇ ਵਿੱਚ ਇਹ ਕੜੱਤਣ ਕਿ ਜਿਹੜੀ ਦੂਜੀ ਜਥੇਬੰਦੀ ਸਾਡੇ ਨਾਲ ਗੋਲ ਨਹੀਂ ਕਰਦੀ, ਸਾਡੇ ਨਾਲ ਸਾਂਝੀ ਸਰਗਰਮੀ ਨਹੀਂ ਕਰਦੀ, ਉਹ ਸਾਡੀ ਦੁਸ਼ਮਣ ਨਹੀਂ ਹੈ, ਉਹ ਸਾਡੀ ਦੋਸਤ ਜਥੇਬੰਦੀ ਹੈ, ਉਹ ਸਾਡੇ ਯੁੱਧ ਸਾਥੀ ਨੇ। ਉਹਨਾਂ ਤੇ ਹੋਇਆ ਜ਼ਬਰ ਕਿਸੇ ਕੀਮਤ ਤੇ ਇਹ ਸਹਿਣ ਨਹੀਂ ਕੀਤਾ ਜਾਵੇਗਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਸਮਾਂ ਉਹਨਾਂ ਦੀਆਂ ਦਲੀਲਾਂ ਸੀ ਕਿ ਸੋਲਾਂ ਦਾ ਬੰਦ ਆ ਰਿਹਾ ਹੈ, ਉਹਦੇ ਤੇ ਅਸਰ ਪਊਗਾ। ਅਸੀਂ ਇਹ ਕਿਹਾ ਸੀ ਦਾ ਬੇਨਤੀ ਕਰਕੇ ਨਿਕਲ ਕੇ ਆਏ ਆ। ਬੜੀ ਖੁਸ਼ੀ ਹੋਈ ਜਦੋਂ ਉਹਨਾਂ ਦਾ ਐਲਾਨ ਆ ਗਿਆ ਕਿ ਉਹ ਵੀ ਕੱਲ ਨੂੰ ਟੋਲ ਫ੍ਰੀ ਕਰਨਗੇ ਸਾਰੇ Punjab ਦੇ ਵਿੱਚ।